ਮੰਮੀ ਪਕਾਉਣ ਲੱਗ ਪਏ ਰੋਟੀਆਂ? ਮੈਂ ਪਕਾ ਲੈਣੀਆਂ ਸੀ।
ਨਹੀਂ, ਪੱਕ ਪੱਕ ਗਈਆਂ ਰੋਟੀਆਂ, ਕਿੰਨੀਆਂ ਕੁ ਪਕਾਉਣੀਆਂ।
ਕੀ ਹੋਇਆ ਤੁਹਾਨੂੰ? ਬੜੀ ਹੌਲੀ ਬੋਲਣ ਦੇ ਜੇ ਤੁਸੀਂ।
ਉਦਾਂ ਹੀ ਸੁੱਖ, ਪਤਾ ਨਹੀਂ ਕਿਉਂ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ, ਮੈਨੂੰ ਘਬਰਾਹਟ ਜੀ ਹੋਈ ਜਾਣ ਡਈ।
ਠੀਕ ਹੈਗੇ ਜੇ? ਜਾਓ ਬੀਪੀ ਬੂਪੀ ਚੈੱਕ ਕਰਾਓ, ਵਧਿਆ ਘਟਿਆ ਨਾ ਹੋਵੇ ਮੰਮੀ ਤੁਹਾਡਾ।
ਨਹੀਂ, ਬੀਪੀ ਮੇਰਾ ਠੀਕ ਹੀ ਆ, ਬੀਪੀ ਨੂੰ ਕੀ ਹੋਣਾ। ਪਤਾ ਨਹੀਂ ਕਿਉਂ ਇਦਾਂ ਹੋਈ ਜਾਂਦਾ, ਕੁਝ ਵੀ ਨਹੀਂ ਚੰਗਾ ਜਿਹਾ ਲੱਗਣ ਡਿਆ।
ਤੁਸੀਂ ਤਾਂ ਜੇ ਮੰਮੀ ਸਾਬੀ ਨੂੰ ਵੀ ਖੜਨਾ ਦਵਾਈ ਦਵਾਉਣ, ਤੇ ਤੁਸੀਂ ਤੇ ਆਪ ਨਹੀਂ ਠੀਕ ਤੇ ਉਹਨੂੰ ਕੀ ਖੜਨਾ ਜੇ ਨਾਲ?
ਆਹੋ, ਖੜਨਾ ਤੇ ਹੈਗਾ ਵਾ ਸਾਬੀ ਨੂੰ ਵੀ।
ਨਹੀਂ ਫੜਾਵਾਂ ਫਿਰ ਮੰਮੀ ਸਾਬੀ ਨੂੰ ਮੈਂ ਰੋਟੀ?
ਨਹੀਂ, ਕੋਈ ਨਹੀਂ, ਮੈਂ ਫੜਾ ਦਿੰਨੀ ਆ।
ਕੋਈ ਨਹੀਂ ਮੰਮੀ, ਮੈਂ ਲੈ ਕੇ ਜਾਣੀ, ਚੱਲ ਤੁਸੀਂ ਲਾਉਣ ਦੇ ਤੇ ਮੈਂ ਫਿਰ ਫੜਾ ਕੇ ਖਵਾਲ ਦਿੰਨੀ ਆਂ।
ਤੈਨੂੰ ਪਤਾ ਵਾ ਤੇਰੇ ਕੋ ਕਿਹੜੀ ਫੜਨੀ, ਫਿਰ ਤੇਰੇ ਨਾਲ ਬੋਲੂਗਾ।
ਚਲੋ ਜੇ ਬੋਲੂ ਫਿਰ ਮੈਂ ਵਾਪਸ ਆ ਜਾਊ, ਫਿਰ ਤੁਸੀਂ ਲੈ ਜਿਓ।
ਹੈਂ, ਤੇ ਪਹਿਲਾਂ ਨਾ ਨਾ ਜਾ ਹਾਂ। ਮੁੜ ਕੇ ਜੋ ਵਾਪਸ ਮੁੜਨਾ ਵਾ।
ਆਹੀ ਮੰਮੀ ਸ਼ਾਹੀ ਪਨੀਰ ਹੀ ਗਰਮ ਕਰਨਾ ਹੈ?
ਆਹ ਇਹੀ ਕਰ ਲਾ।
ਓਵਨ ਚ ਕਰਾਂਗੇ, ਗੈਸ ਤੇ ਕਰਾਂ?
ਜਿੱਦਾਂ ਮਰਜ਼ੀ ਕਰ ਲਾ, ਗਰਮ ਕਰ ਲਾ। ਨਾ ਜਾ ਸੁੱਖ ਲੈ ਕੇ, ਮੈਂ ਤੈਨੂੰ ਕਹਿਣ ਡਈ ਆ। ਹੈਂ?
ਕੋਈ ਨਹੀਂ ਮੰਮੀ ਜੀ, ਮੈਂ ਫੜਾ ਦਿੰਨੀ, ਫਿਰ ਕੀ। ਕਦੀ ਤੁਸੀਂ ਕਹਿੰਦੇ ਸਾਬੀ ਲਾਗੋਂ ਚੀਜ਼ ਫੜਾਇਆ ਕਰ, ਕਦੀ ਤੁਸੀਂ ਫੜ ਫੜਨ ਨਹੀਂ ਦਿੰਦੇ।
ਮੈਂ ਤਾਂ ਤਦ ਕਹਿੰਨੀ ਆ ਵੀ ਐਵੇਂ ਮੁੜ ਕੇ ਫੇਰ ਦੋਵੇਂ ਜਣੇ ਬੋਲੋਗੇ। ਸੁੱਖ, ਉਦਾਂ ਤੈਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ ਹਨਾ?
ਮੰਮੀ ਜੀ, ਕਦੀ ਤੁਸੀਂ ਕਹਿੰਦੇ ਉਹਦੇ ਲਾਗੇ ਚੀਜ਼ ਲੈ ਕੇ ਜਾਇਆ ਕਰ, ਜੇ ਮੈਂ ਕਹਿੰਦੀ ਹੁਣ ਮੈਂ ਰੋਟੀ ਲੈ ਕੇ ਜਾਨੀ, ਫਿਰ ਤੁਸੀਂ ਆਪ ਨਹੀਂ ਜਾਣ ਦਿੰਦੇ, ਕਸੂਰ ਬਾਅਦ ਚ ਤੁਸੀਂ ਮੇਰਾ ਕੱਢ ਦੇਣਾ ਹੁੰਦਾ।
ਮੈਂ ਇਹ ਕਹਿੰਨੀ ਆ ਵੀ ਕੋਈ ਨਹੀਂ, ਮੈਂ ਫੜਾ ਦਿੰਨੀ ਆ, ਜਦੋਂ ਮੈਂ ਪ- ਲਾਉਣ ਡਈ ਆ ਤਾਂ ਫੜਾਉਂਗੀ ਨਾ। ਆਪਣੀ ਲੈ ਜਾ, ਪਾ ਕੇ ਖਾ ਲਾ ਜਾ ਕੇ। ਕਿ ਨਹੀਂ ਆਖੇ ਲੱਗਣਾ?
ਮੈਨੂੰ ਇੱਕ ਵਾਰੀ ਰੋਟੀ ਲੈ ਕੇ ਜਾ ਲੈਣ ਦਿਓ, ਜੋ ਅੱਗੇ ਕੁਝ ਕਹਿਣਗੇ ਫਿਰ ਮੈਂ ਵਾਪਸ ਆ ਜਾਊ, ਫਿਰ ਤੁਸੀਂ ਚੱਲ ਜਿਓ।
ਆਹੋ, ਫੇਰ ਜੂ ਮੈਂ ਜਾਊਂ ਤੇ ਪਹਿਲਾਂ ਹੀ ਮੈਂ ਚੱਲ ਜਾਂਦੀ ਆ। ਮੁੜ ਕੇ ਮੂੰਹ ਜਾ ਬਣਾ ਕੇ ਆਉਣਾ, ਮੰਮੀ ਮੈਨੂੰ ਆਹ ਕਹਿਤਾ ਤੇ ਉਹ ਕਹਿਤਾ ਵਾ। ਮੁੜ ਕੇ ਨਾ ਮੇਰੇ ਲਾਗੇ ਬੁਸਕੀ ਆਣ ਕੇ।
ਰੋਟੀ ਮੰਮੀ ਚੋਪੜਨੀ ਕਿੱਦਾਂ ਦਾ?
ਵੇਖ ਲੈ, ਜਿੱਦਾਂ ਦੇਣੀ ਦੇ ਲਾ। ਲੈ ਕੇ ਤੇ ਐ ਗਈ ਹੈ ਰੋਟੀ ਜਿੱਦਾਂ ਉਹਨੇ ਫੜ ਹੀ ਲੈਣੀ ਹੁੰਦੀ ਆ। ਵੇਖੀ ਮੋੜਦਾ ਕਿੱਦਾਂ ਤੈਨੂੰ ਪੁੱਠੇ ਪੈਰੀ।
ਸਾਬੀ, ਰੋਟੀ।
ਜਾ।
ਤੇ ਰੋਟੀ ਨਹੀਂ ਆਈ ਮੈਂ ਰੋਟੀ ਨਹੀਂ ਖਾਣੀ ਤੁਸੀਂ?
ਰੋਟੀ?
ਆਹੋ।
ਰੋਟੀ ਨਹੀਂ, ਮੈਂ ਮੈਂ ਨਹੀਂ ਖਾਣੀ, ਮੈਂ ਨਹੀਂ।
ਖਾ ਲਓ ਹੁਣ।
ਮੰਮੀ।
ਆਉਂਦੀ ਮੰਮੀ, ਰੋਟੀਆਂ ਲਾਉਣ ਡਈ ਆ।
ਜਾ।
ਆ ਪਾਣੀ ਰੱਖ ਜਾ ਫਿਰ ਇੱਥੇ।
ਰੋਟੀ ਨਹੀਂ ਖਾਣੀ।
ਤੇ ਦਵਾਈ ਨਹੀਂ ਖਾਣੀ ਤੁਸੀਂ? ਰੋਟੀ ਕਿਉਂ ਨਹੀਂ ਖਾਣੀ?
ਪਾਣੀ।
ਆਹੋ, ਪਾਣੀ। ਭੇਜਾਂ ਮੰਮੀ ਨੂੰ?
ਜਾ ਮੰਮੀ, ਰੋਟੀ। ਪਾਣੀ ਵੀ ਡੁੱਲ ਗਿਆ, ਹੱਥ ਮੱਜ ਗਏ। ਮੰਮੀ, ਮੰਮੀ, ਆ ਜਾ ਮਾਤਾ। ਕਾਹਤੋਂ ਇਹਨੂੰ ਭੇਜਤਾ ਵਾ ਸਾਡੀ ਚੋਰੀ ਫੜਾਉਣ ਨੂੰ? ਪਤਾ ਲੱਗ ਗਿਆ ਨਾ ਇਹਨੂੰ, ਇਹਨੇ ਦੱਸ ਦੇਣਾ ਹੀ ਆਪਣੀ ਮਾਂ ਨੂੰ ਤੇ ਕੀਤੇ ਕਰਾਏ ਤੇ ਸਾਰੇ ਤੇ ਇਦਾਂ ਹੀ ਪਾਣੀ ਫਿਰ ਜਾਣਾ ਜਿੱਦਾਂ ਇਹ ਪਾਣੀ ਡੁੱਲਿਆ ਵਾ। ਆਪਾਂ ਤੇ ਵਕਾਉਣੀ ਇਹਨਾਂ ਦੀ ਪੈਲੀ, ਅੱਖ ਤੇ ਸਾਡੀ ਉਧਰ ਆ ਵੀ ਪੈਲੀ ਵਕਾਈਏ ਤੇ ਚਾਰ ਪੈਸੇ ਆਉਣ ਤੇ ਸਾਡਾ ਦੇਣ ਲੈਣ ਨਿਬੜੇ। ਮੰਮੀ!
ਸਾਬੀ ਬੜਾ ਚਲਾਕ ਉਦਾਂ, ਪਰ ਪੁੱਤ ਕਿਹਦਾ ਵਾ ਇੰਨਾ ਤੇ ਪਤਾ ਹੀ ਹੈ ਨਾ ਇਹਨੂੰ, ਕਿਹੜਾ ਟਾਈਮ ਕਿਹੜੇ ਵੇਲੇ ਰੱਖਣਾ। ਡੈ ਪਿਆ ਕਿ ਨਹੀਂ ਰੌਲਾ ਪਾਉਣ? ਰੋਟੀ ਕਿੱਥੋਂ ਫੜਨੀ ਆ? ਲੈ ਕੇ ਤੇ ਬੜੇ ਮਾਣ ਤਾਣ ਨਾਲ ਗਈ ਆ, ਆਉਂਦੀ ਵੇਖੀ ਖੋਟੇ ਰੁਪਈਏ ਵਾਂਗੂ ਕਿੱਦਾਂ ਵਾਪਸ।
ਮੰਮੀ ਜੀ ਤੁਹਾਨੂੰ ਬੁਲਾਉਣ ਦੇ, ਜਾਓ ਤੁਸੀਂ।
ਖਵਾ ਲਾਉਣੀ ਸੀ ਤੂੰ ਤੇ ਲੈ ਕੇ ਗਈ ਸੀ ਰੋਟੀ।
ਚਲੋ ਮੰਮੀ, ਕੋਈ ਗੱਲ ਨਹੀਂ, ਮੈਂ ਆਖਿਆ ਆਪੇ ਮਾੜਾ ਮੋਟਾ ਜਾਨੀ ਲੱਗ ਜਾਣ ਪਛਾਣ ਤੇ ਮਾੜੀ ਮੋਟੀ ਹੋਊਗੀ ਮੇਰੀ ਵੀ।
ਜਾਣ ਪਛਾਣ ਤੇ ਆਖਣ ਡਈ ਜਿੱਦਾਂ ਉਪਰਾ ਹੁੰਦਾ ਵਾ।
ਇਹੀ ਗੱਲ, ਉਪਰੇ ਵਾਲਾ ਹਿਸਾਬ ਹੋ ਗਿਆ ਮੰਮੀ ਇੱਥੇ ਤੇ।
ਤੇ ਜੇ ਪਹਿਲਾਂ ਹੀ ਕਹਿਣਾ ਮੰਨ ਲੈ ਤੇ ਫਿਰ ਆਹ ਨੌਬਤ ਤਾਂ ਨਾ ਆਵੇ। ਮੰਨਣਾ ਹੀ ਨਹੀਂ ਆ, ਮਰਜ਼ੀ ਆਪਣੀ ਕਰਨੀ ਆ ਤੇ। ਮੈਂ ਕੀ ਕਿੱਲੀ ਜਾਨਾ ਇੰਨਾ?
ਤੁਹਾਨੂੰ ਨਹੀਂ ਦੇਖਦਾ, ਉਹਨੂੰ ਕਾਹਤੋਂ ਰੋਟੀ ਦੇ ਕੇ ਭੇਜਤਾ ਮੰਮੀ? ਬਹੁ ਇੱਥੇ।
ਉਹਨੂੰ ਮੈਂ ਕਿਹਾ ਸੀ ਵੀ ਨਾ ਲੈ ਕੇ ਜਾ, ਉਹ ਜਿੱਦ ਕਰਕੇ ਲੈ ਕੇ ਆਈ ਆ।
ਹੌਲੀ ਬੋਲੋ, ਫੇਰ ਨਾ ਪਤਾ ਲੱਗ ਜੇ ਕੀ ਡਈ ਕਰਨ ਨੂੰ।
ਕੁਛ ਨਹੀਂ, ਰਸੋਈ 'ਚ ਹੀ ਆ, ਰੋਟੀਆਂ ਪਕਾਉਣ ਡਈ, ਰੋਟੀਆਂ ਪਕਾਉਣ ਡਾ ਕੇ ਆਈ ਆ।
ਤੇ ਤੁਸੀਂ ਰੋਟੀ ਲੈ ਆਉਂਦੇ ਹਾਂ, ਰੋਟੀ ਹਮ ਪਕਾ ਕੇ ਮੈਨੂੰ ਰੋਟੀ ਦੇ ਦਿੰਦੇ।
ਸਾਬੀ, ਮੈਂ ਉਹਨੂੰ ਡੱਕਿਆ ਸੀ, ਉਹ ਬਦੋ ਬਦੀ ਮੇਰੇ ਕੋਲ ਲੈ ਕੇ ਆ ਗਈ, ਕਹਿੰਦੀ ਮੈਂ ਹੀ ਦੇਣੀ ਅੱਜ ਰੋਟੀ।
ਆਹੋ, ਬਦੋ ਬਦੀ ਲੈ ਕੇ ਆ ਗਈ ਰੋਟੀ ਲਿਆਉਣ ਨੂੰ, ਅੱਜ ਹੀ ਬਦੋ ਬਦੀ ਸੀ।
ਤੂੰ ਕੀ ਕਰਨ ਡਿਆ ਸੀ ਆਉਂਦਿਆਂ ਨੂੰ, ਸੁੱਤਾ ਸੀ?
ਮੈਂ ਲੰਮੇ ਪਿਆ ਸੀ, ਇੰਨਾ ਸ਼ੁਕਰ ਆ ਵੀ ਮੈਂ ਉਸੇ ਵੇਲੇ ਸਾਂਭ ਲਿਆ, ਤੇ ਜੇ ਪਤਾ ਲੱਗ ਜਾਂਦਾ ਉਹਨੂੰ ਨਾ ਤੇ ਫੇਰ ਚੰਦ ਚੜ ਜਾਣਾ ਸੀ ਨਵਾਂ ਹੀ, ਪੈ ਜਾਣਾ ਸੀ ਪਵਾੜਾ।
ਮੈਂ ਕੀ ਦੱਸਾਂ ਸਾਬੀ, ਜਦੋਂ ਆਖੇ ਨਹੀਂ ਲੱਗਦੀ ਉਹ ਤੇ।
ਮੰਮੀ, ਆਖੇ ਲਾਉਣੀ ਪੈਣੀ ਆ।
ਅਜੇ ਸਾਬੀ ਥੋੜਾ ਜਿਹਾ ਪਿਆਰ ਨਾਲ ਚੱਲ, ਇੰਨਾ ਗੁੱਸੇ ਨਾਲ ਚੱਲਿਆ ਨਹੀਂ ਗੱਲ ਬਣਨੀ। ਤੇਰਾ ਕੀ ਇਰਾਦਾ ਵਾ?
ਮੰਮੀ, ਗੁੱਸਾ ਵੀ ਜ਼ਰੂਰੀ ਆ ਨਾਲ, ਕੱਲਾ ਪਿਆਰ ਪਿਆਰ ਹੀ ਕਰਦੇ ਰਹੇ ਨਾ ਫੇਰ ਸਿਰ ਤੇ ਚੜ ਜਾਣਾ ਈ ਓ। ਫੇਰ ਸਾਡੇ ਤੇ ਹੁਕਮ ਚਲਾਇਆ ਕਰਨੇ ਨੇ ਸਾਡੇ ਤੇ।
ਮੈਨੂੰ ਪਤਾ ਵਾ ਕਿੱਦਾਂ ਰੱਖਣਾ ਵਾ, ਕਿੱਦਾਂ ਉਹਨੂੰ ਪਿਆਰ ਨਾਲ ਰਹਿਣਾ, ਕਿੱਦਾਂ ਮੈਂ ਗੁੱਸੇ ਨਾਲ ਰਹਿਣਾ, ਸਾਰਾ ਕੁਝ ਮੈਂ ਕਰ ਲੈਨੀ ਆ। ਤੂੰ ਟੈਨਸ਼ਨ ਨਾ ਲਿਆ ਕਰ ਇਸ ਗੱਲ ਦੀ।
ਹੈ ਨਹੀਂ ਆਉਂਦਾ ਤੁਹਾਨੂੰ ਕਰਨਾ।
ਠੀਕ ਆ, ਨਹੀਂ ਆਉਂਦਾ ਤੈਨੂੰ ਆਉਂਦਾ ਨਾ।
ਹਾਂ, ਜੇ ਤੁਸੀਂ ਤੁਹਾਨੂੰ ਕਰਨਾ ਹੁੰਦਾ ਹੁੰਦਾ ਤੇ ਤੁਸੀਂ ਹੁਣ ਕਿਹਾ ਹੁੰਦਾ ਨਾ ਉਹਨੂੰ ਵੀ ਨਹੀਂ ਰੋਟੀ ਲੈ ਕੇ ਜਾਣੀ, ਤੇ ਨਹੀਂ ਸੀ ਉਹਨੇ ਲੈ ਕੇ ਆਉਣਾ। ਹਾਂ,
ਜਦੋਂ ਮੈਂ ਇੱਕ ਵਾਰੀ ਕਹਿ ਤਾ ਵੀ ਉਹਨੂੰ ਮੈਂ ਕਿਹਾ ਸੀ ਤੇ ਕਹਿੰਦੀ ਮੈਂ ਲੈ ਕੇ ਜਾਣੀ ਆ, ਤੇ ਮੈਂ ਬਦੋ ਬਦੀ ਖੋਹ ਵੀ ਨਹੀਂ ਸਕਦੀ ਉਹਦੇ ਹੱਥੋਂ। ਹੁਣ ਖਾਣੀ ਆ ਕਿ ਨਹੀਂ?
ਕੋ ਨਹੀਂ ਸਕਦੇ। ਖਾ ਲੈਣਾ ਵਾਂ ਕਿ ਢਿੱਡ ਨਾਲ ਵੀ ਕੋਈ ਜ਼ੋਰ ਆ।
ਪਾਣੀ ਪੀ ਲਿਆ ਕਿ ਕੀਤਾ ਵਾ?
ਆਹ ਡੁੱਲ ਗਿਆ ਈ ਓ।
ਤਦ ਵੀ ਚੰਗਾ ਕੀਤਾ, ਬਿਸਤਰਾ ਗਿੱਲਾ ਕਰਤਾ ਸਾਰਾ।
ਆ ਤੇ ਚੰਗਾ ਆ ਕਿ
ਚੰਗਾ ਹੋਇਆ ਤੇ ਬਾਲਟੀ ਭਰ ਕੇ ਰੋੜ ਦੇ, ਸੌਂ ਲਈ ਮੇਰੇ ਕੇ।
ਵੇਖੋ ਮੈਨੂੰ ਕਿੱਡੇ ਦਬਕੇ ਮਾਰਨ ਡੇ, ਉਹਨੂੰ ਮਾਰ ਲਓ ਹਾਂ।
ਉਹਨੂੰ ਉਹਦੇ ਨਾਲ ਮਤਬਲ ਵਾ, ਤਦ ਕਰਕੇ ਦੌਕੇ ਨਹੀਂ ਮਾਰਨ ਡਈ ਅਜੇ ਮੈਂ। ਤੈਨੂੰ ਪਤਾ ਵਾ ਫਿਰ ਮੈਂ ਜਿੱਦਾਂ ਰਹਿੰਦੀ ਹੁੰਨੀ ਆ, ਇੰਨਾ ਪਤਾ ਨਾ।
ਚੰਗਾ।
ਚੱਲ ਖਾ ਰੋਟੀ, ਮੈਂ ਪਾਣੀ ਲੈ ਦਾਂ। ਹੈਲੋ, ਹਾਂ ਬਾਊ। ਹਾਂ, ਅਸੀਂ ਤੇ ਠੀਕ ਆ, ਘਰੇ ਹੀ ਆ। ਕਿਉਂ, ਡੈਡੀ ਕੀ ਹੋਇਆ ਵਾ? ਹਾਏ, ਅੱਗੇ ਤੇ ਕਦੀ ਰੁਕਿਆ ਹੀ ਨਹੀਂ ਉਹਨਾਂ ਦਾ ਸਾਹ। ਠੀਕ ਵੀ ਹੈਗੇ ਆ? ਮੇਰਾ ਵੀਰ ਝੂਠ ਨਾ ਮਾਰੀ ਮੈਨੂੰ। ਕਿੱਥੇ ਜੇ ਹੁਣ? ਹਸਪੀਟਲ? ਹਾਂ, ਕੋਈ ਨਹੀਂ ਆ, ਮੈਂ ਘਰੇ ਹੀ ਆ, ਮੈਂ ਆ ਜਾਨੀ ਆ। ਪਰ ਇਹ ਆ ਝੂਠ ਨਾ ਮਾਰੀ ਮੈਨੂੰ। ਠੀਕ ਆ। ਹਾਏ, ਸਵੇਰ ਦੀ ਨਾ ਮੈਂ ਰੋਟੀਆਂ ਲਾਉਣ ਡਈ ਸੀ, ਮੈਨੂੰ ਇੰਨੀ ਘਬਰਾਹਟ ਹੋਣ ਡਈ ਸੀ। ਕਿਸੇ ਨਾ ਕਿਸੇ ਬੰਨੇ ਵੇਲੋਂ ਆਂਦੇ ਆਪਣੇ ਖੂਨ ਦੀ ਖਿੱਚ ਪੈ ਹੀ ਜਾਂਦੀ ਆ। ਮੈਨੂੰ ਨਹੀਂ ਪਤਾ ਵੀ ਮੈਨੂੰ ਆਹ ਸੁਨਾਹ ਆਉਣਾ ਵਾ। ਰੱਬਾ, ਮੇਰੇ ਪਿਓ ਨੂੰ ਨਾ ਕੁਛ ਵੀ ਹੋਵੇ, ਮੈਂ ਤੇ ਉਹਦੇ ਕਰਕੇ ਚੱਲ ਜਾਂਦੀ ਉੱਥੇ। ਮੇਰਾ ਤੇ ਪਿਆਰ ਵੀ ਬੜਾ ਮੇਰੇ ਡੈਡੀ ਨਾਲ, ਮੈਂ ਆਪਣੇ ਡੈਡੀ ਤੋਂ ਬਗੈਰ ਕਾਹੇ ਜੋਗੀ ਵੀ ਨਹੀਂ ਆ।
ਸੁੱਖ, ਸੁੱਖ।
ਕੀ ਗੱਲ ਹੋਈ ਮੰਮੀ?
ਸੁੱਖ, ਸਾਬੀ ਦੇ ਮਾਮੇ ਦਾ ਫੋਨ ਆਇਆ ਹੈ।
ਤੇ ਰੋਣ ਕਾਹਤੋਂ ਡਏ ਤੁਸੀਂ?
ਕੁਛ ਨਹੀਂ, ਡੈਡੀ ਨਹੀਂ ਠੀਕ ਕਹਿਣ ਡਿਆ ਜ਼ਿਆਦਾ ਹੀ।
ਪਹਿਲੋਂ ਵੀ ਨਹੀਂ ਠੀਕ ਜਾਂ ਇੱਕਦਮ ਹੀ ਹੁਣ ਹੋਏ? ਪਹਿਲੋਂ ਵੀ ਠੀਕ ਰਹਿੰਦੇ ਓਦਾਂ ਮੰਮੀ ਨਾਨਾ?
ਨਹੀਂ, ਠੀਕ ਹੀ ਰਹਿੰਦੇ ਸੀ, ਹੁਣ ਯਕਦਮ ਹੀ ਹੋਇਆ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਤੇ ਹੁਣ ਫੇਰ ਖੜਿਆ ਕਿਤੇ ਕਿ ਘਰੇ ਹੀ ਆ ਨਾਨਾ ਜੀ?
ਹਸਪੀਟਲ ਆ।
ਤੇ ਫਿਰ ਹੁਣ ਕੀ ਕਰਨਾ ਜੇ ਮੰਮੀ, ਜਾਣਾ ਤੁਸੀਂ?
ਹਾਂ ਪੁੱਤ, ਮੈਂ ਜਾਣਾ ਵਾ। ਤੂੰ ਇਹ ਆ ਸਾਬੀ ਦਾ ਧਿਆਨ ਰੱਖੀ।
ਮੰਮੀ, ਮੈਨੂੰ ਤੇ ਓਦਾਂ ਵੀ ਨਹੀਂ ਲਾਗੇ ਜਾਣ ਦਿੰਦੇ ਤੇ ਮੈਂ ਇਹਦਾ ਧਿਆਨ ਕੀ ਰੱਖੂੰਗੀ?
ਉੱਦਾਂ ਤਾਂ ਮੈਂ ਕਦੀ ਵੀ ਨਹੀਂ ਛੱਡ ਕੇ ਜਾਣਾ, ਪਰ ਹੁਣ ਮੇਰੀ ਵੀ ਮਜਬੂਰੀ ਆ, ਕੀ ਕਰਾਂ ਮੈਂ।
ਮੰਮੀ, ਆਹ ਤੇ ਪੰਗਾ ਹੀ ਬੜਾ ਵੱਡਾ ਪੈ ਗਿਆ, ਤੇ ਹੁਣ ਫਿਰ ਕੀ ਕਰੀਏ? ਉਹਨੇ ਮੇਰੇ ਕੋਲ ਰੋਟੀ ਫੜ ਕੇ ਵੀ ਨਹੀਂ ਖਾਧੀ।
ਚੱਲ ਮੈਂ ਸੁੱਖ ਸੁਖਵਿੰਦਰ ਨੂੰ ਫੋਨ ਕਰਦੀ ਆ, ਉਹ ਤੇਰੇ ਲਾਗੇ ਆ ਜਾਊਗੀ।
ਹਾਂਜੀ ਮੰਮੀ, ਇਦਾਂ ਹੀ ਕਰੋ, ਤੁਸੀਂ ਚਾਚੀ ਨੂੰ ਫੋਨ ਕਰ ਦਿਓ, ਚਾਚੀ ਮੇਰੇ ਲਾਗੇ ਆ ਜਾਊਗੀ। ਨਹੀਂ ਤੇ ਫਿਰ ਮੈਂ ਮੰਮੀ ਇੱਥੇ ਇਕੱਲੀ ਨੇ ਵੀ ਕੀ ਕਰਨਾ, ਨਾਲੇ ਚਾਚੀ ਕੋਲੋਂ ਰੋਟੀ ਰੂਟੀ ਤੇ ਫੜ ਕੇ ਖਾ ਹੀ ਲੈਣਗੇ। ਤੁਸੀਂ ਆ ਜਾਣਾ ਸ਼ਾਮਾਂ ਤੱਕ ਕਿ ਫਿਰ?
ਵੇਖ ਲੈਨੀ ਆ, ਜੇ ਜ਼ਿਆਦਾ ਨਾ ਠੀਕ ਹੋਇਆ ਤੇ ਫਿਰ ਮੈਨੂੰ ਰਹਿਣਾ ਵੀ ਪੈਣਾ ਵਾ।
ਕੋਈ ਨਹੀਂ, ਫਿਰ ਮੰਮੀ ਰਹਿ ਪਿਓ, ਕੀ ਕਰਨਾ ਫਿਰ ਹੁਣ। ਤੁਸੀਂ ਲਾ ਲਓ ਚਾਚੀ ਨੂੰ ਫੋਨ। ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ? ਪਾਣੀ ਲਿਆਉਂਦੀ ਹਾਂ। Hello mummy, ਪਾਣੀ।
hello ਸੁਖਵਿੰਦਰ ਬਾਊ, ਕੀ ਕਰਨ ਡਈ ਆ? ਕੰਮ ਤੇ ਇਹ ਆ ਵੀ ਮੈਂ ਪਿੰਡ ਨੂੰ ਜਾਣਾ, ਡੈਡੀ ਨਹੀਂ ਠੀਕ ਮੇਰਾ ਜ਼ਿਆਦਾ ਹੀ, ਤੇ ਤੂੰ ਸਾਬੀ ਲਾਗੇ ਘਰ ਰਹਿਣਾ ਪੈਣਾ ਤੈਨੂੰ। ਨਹੀਂ, ਸੁੱਖ ਨੇ ਕਿੱਥੇ ਜਾਣਾ ਵਾ, ਸੁੱਖ ਘਰੇ ਹੀ ਆ, ਸੁੱਖ ਦੇ ਲਾਗੇ ਹੀ। ਆਹੋ, ਕੋਈ ਨਹੀਂ ਆ। ਨਹੀਂ, ਉਹ ਨਹੀਂ ਪਤਾ ਨਹੀਂ ਮੇਰਾ ਵੀ ਆਉਣਾ ਵਾ ਕਿ ਨਹੀਂ ਆਉਣਾ ਹੁਣ, ਉਹ ਤੇ ਉੱਥੇ ਜਾ ਕੇ ਪਤਾ ਲੱਗੂਗਾ। ਫੋਨ ਕਿਹਨੇ ਕਰਨਾ ਸੀ? ਸਾਬੀ ਦੇ ਮਾਮੇ ਨੇ ਫੋਨ ਕੀਤਾ ਵਾ। ਚੱਲ ਤੂੰ ਆ ਜਾਵੀਂ ਫਿਰ ਘਰ, ਸੁੱਖ ਕੱਲੀ ਨਾ ਰਵੇ, ਤੈਨੂੰ ਪਤਾ ਵਾ ਸਾਬੀ ਤੇ ਲਾਗੇ ਨਹੀਂ ਲੱਗਣ ਦਿੰਦਾ। ਆਹੋ, ਪਾਣੀ ਧਾਣੀ ਜੋ ਵੀ ਦੇਣਾ ਵਾ ਦੇ ਲਈ, ਆਪ ਦੇ ਲਈ, ਹੁਣ ਧਿਆਨ ਰੱਖੀ ਮੇਰੇ ਪੁੱਤ ਦਾ। ਚੱਲ ਜੇ ਮੇਰੇ ਕੋਲ ਹੁੰਦਿਆਂ ਘਰ ਆ ਜਾਏਂਗੀ ਤੇ ਮੈਂ ਤੈਨੂੰ ਸਮਝਾ ਦੂੰਗੀ ਥੋੜਾ।
ਚਾਚੀ ਨੂੰ ਸਾਥੀ ਦੋ।
ਆ ਜਾ ਸੁਖਵਿੰਦਰ ਘਰੇ ਫਿਰ ਮੇਰੇ ਹੁੰਦਿਆਂ ਹੁੰਦਿਆਂ, ਚੰਗਾ। ਠੀਕ ਆ ਬਾਊ।
ਪੀ ਲਓ ਮੰਮੀ ਪਾਣੀ ਵੀ ਤੁਸੀਂ। ਮੰਮੀ ਇਦਾਂ ਕਰੋ ਹਾਂ, ਸਾਬੀ ਨੂੰ ਮਾੜਾ ਮੋਟਾ ਦੱਸ ਜੋ, ਸਮਝਾ ਦਿਓ ਗੱਲ, ਕੀ ਪਤਾ ਸੁਣੇ ਹੀ ਤੁਹਾਡੀ ਗੱਲ। ਦੱਸ ਜੋ ਇਦਾਂ ਵੀ ਨਾਨਾ ਤੇਰਾ ਨੀ ਠੀਕ ਤੇ ਜਾਣਾ ਵਾ।
ਹਾਏ ਸੁੱਖ, ਸਾਰੇ ਬੰਨੇ ਮੇਰੇ ਕਰਮਾਂ 'ਚ ਹੀ ਦੁੱਖ ਰੱਬ ਨੇ ਲਿਖਤੇ। ਜੇ ਘਰ ਮੁਸੀਬਤ ਪਈ ਸੀ, ਰੱਬ ਉਧਰ ਹੀ ਨਾ ਪਾਉਂਦਾ ਮੈਨੂੰ।
ਚੱਲ ਮੰਮੀ ਜੀ ਕੋਈ ਨਹੀਂ, ਹੌਸਲਾ ਰੱਖੋ ਹੁਣ, ਜੇ ਰੱਬ ਨੇ ਦੁੱਖ ਪਾਇਆ ਤੇ ਕੱਟਣਾ ਵੀ ਉਹਨੇ ਹੀ ਆ। ਜਾਂ ਤੁਸੀਂ ਇੱਕ ਵਾਰੀ ਸਾਬੀ ਨਾਲ ਗੱਲ ਕਰੋ, ਫਿਰ ਉਦੋਂ ਨੂੰ ਚਾਚੀ ਆ ਜਾਂਦੀ ਹੈ। ਚੱਲ।
ਹੁਣ ਤੇ ਮੈਂ ਵੀ ਨਾ ਬੈੱਡ ਤੇ ਲੰਮੇ ਪੈ ਪੈ ਕੇ ਅੱਕ ਗਿਆ ਵਾਂ। ਮੇਰਾ ਵੀ ਦਿਲ ਕਰਦਾ ਵੀ ਬਾਹਰ ਜਾ ਕੇ ਘੁੰਮਾਂ ਫਿਰਾਂ, ਪਰ ਕੀ ਕਰਾਂ, ਲਾਲਚ ਮਨ ਦੇ ਕਰਕੇ ਆ ਮੁਸੀਬਤਾਂ ਪਾਈਆਂ ਆਪਣੇ ਉੱਪਰ। ਮੈਂ ਤੇ ਚੰਗਾ ਭਲਾ ਵਾਂ, ਪਰ ਕੀ ਐਕਟਿੰਗ ਦਾ ਵੀ ਵੇਖ ਲੈ ਕੀ ਡਰਾਮਾ ਬਣਾਇਆ ਆਪਾਂ। ਚੱਲ ਚੱਲਣ ਦੇ ਜਿੱਦਾਂ ਚੱਲੀ ਜਾਂਦਾ, ਪੈਸੇ ਤੇ ਆਉਣ ਹੀ ਡਏ ਆ।
ਸਾਬੀ ਪੁੱਤ।
ਹਾਂ ਮੰਮੀ।
ਮੈਂ ਗੱਲ ਤੇਰੇ ਨਾਲ ਇਹ ਕਰਨਾ ਸੀ, ਤੇਰੇ ਮਾਮੇ ਦਾ ਫੋਨ ਆਇਆ ਵਾ ਤੇ ਨਾਨਾ ਤੇਰਾ ਜ਼ਿਆਦਾ ਨਹੀਂ ਠੀਕ।
ਹਾਂ। ਨਾਨਾ ਨਹੀਂ ਠੀਕ?
ਆਹੋ।
ਕੀ ਹੋਇਆ ਵਾ?
ਪਤਾ ਨਹੀਂ, ਕਹਿਣ ਡਿਆ ਵੀ ਸਾਹ ਸੂਹ ਦੀ ਕੋਈ ਗੱਲ ਵਾ ਤੇ ਉਹ ਹਸਪੀਟਲ ਆ।
ਚੱਲੀਏ ਫਿਰ ਮੰਮੀ?
ਤੂੰ ਸਾਬੀ ਏਦਾਂ ਕਿੱਦਾਂ ਚੱਲ ਜਾਓਗੇ? ਉਹਨਾਂ ਨੂੰ ਤੇ ਚੰਗਾ ਭਲਾ ਪਤਾ ਲੱਗ ਜਾਣਾ, ਸਾਫ਼-ਸਾਫ਼ ਹੀ ਉਹਨਾਂ ਰੂਪ ਤੋਂ ਮੂੰਹ ਹੋ ਜਾਣਾ ਵਾ ਵੀ ਇਹ ਤੇ ਚੰਗਾ ਭਲਾ ਨਾਲ ਤੁਰ ਪਿਆ ਵਾ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ। ਮੈਂ ਤੇ ਇਹ ਤੈਨੂੰ ਸਮਝ
ਮੰਮੀ ਹੁਣ ਫਿਰ ਕੀ ਕਰਨਾ ਵਾ, ਜਾਣਾ ਤੇ ਪੈਣਾ ਹੀ ਆ।
ਜਾਣਾ ਪੈਣਾ ਵਾ, ਮੈਂ ਚੱਲ ਜਾਂਦੀ ਹਾਂ। ਮੈਂ ਇਹ ਸੋਚਣ ਡਈ ਸੀ, ਮੈਂ ਕਹਿੰਦੀ ਆ ਵੀ ਚੱਲ ਤੇਰੀ ਚਾਚੀ ਨੂੰ ਲਾਗੇ ਛੱਡ ਜਾਂਦੀ ਆ ਤੇ ਇੰਨਾ ਧਿਆਨ ਰੱਖੀ ਕਿਤੇ ਚਾਚੀ ਨੂੰ ਤੇ ਸੁੱਖ ਨੂੰ ਪਤਾ ਨਾ ਲੱਗ ਜੇ ਕਿਸੇ ਗੱਲ ਦਾ।
ਮੰਮੀ ਪਤਾ ਤਾਂ ਨਹੀਂ ਲੱਗਣ ਦਿੰਦਾ ਉੱਦਾਂ, ਮੈਂ ਕਿਹਾ ਚੱਲ ਮੈਂ ਵੀ ਨਾਲ ਜਾਣਾ ਵਾਂ।
ਨਾਲ ਜਾਣਾ ਵਾ। ਉਹ ਜਿਹੜੇ ਪੈਲੀ ਦੇ ਪੈਸੇ ਉਹਨੇ ਲੈਣੇ ਆ ਕਿ ਨਹੀਂ? ਲੈਣ ਦਾ ਇਰਾਦਾ ਵਾ ਕਿ ਨਹੀਂ ਤੇਰਾ?
ਮੰਮੀ ਇਰਾਦਾ ਤੇ ਹੈਗਾ, ਹੁਣ ਉੱਧਰ ਵੀ ਫਿਰ ਜ਼ਰੂਰੀ ਆ।
ਕੋਈ ਉੱਧਰ ਤੇ ਉਹਨਾਂ ਨੂੰ ਪਤਾ ਵਾ, ਮੈਂ ਸਮਝਾ ਲੂੰਗੀ ਆਪੇ ਤੇਰੇ ਮਾਮੇ ਨੂੰ, ਕੋਈ ਟੈਨਸ਼ਨ ਨਾ ਲੈ ਉੱਧਰ ਦੀ, ਬਸ ਤੂੰ ਇੱਥੇ ਦੀ ਲੈ। ਇੱਥੇ ਮੈਂ ਧਿਆਨ ਰੱਖ ਲੈਂਦੀ ਹਾਂ ਅੱਗੇ, ਤੇ ਹੁਣ ਇੰਨਾ ਕੁ ਧਿਆਨ ਰੱਖੀ, ਉਹ ਚਲਾਕ ਬੜੀ ਓ, ਕਿਸੇ ਗੱਲ ਦਾ ਮਾੜਾ ਮੋਟੀ ਪਿਸਕੋ ਨਾ ਨਿਕਲ ਜੇ ਕਿਤੇ।
ਨਹੀਂ ਪਤਾ ਤਾਂ ਨਹੀਂ ਉੱਦਾਂ ਮੈਂ ਲੱਗਣ ਦਿੰਦਾ, ਪਰ ਚਾਚੀ ਨੂੰ ਛੱਡਣਾ ਵਾ ਇੱਥੇ ਫਿਰ?
ਆਹੋ, ਚਾਚੀ ਨੇ ਵੀ ਇੱਥੇ ਰਹਿਣਾ।
ਉਹ ਰਹਿਣ ਦੇਣਾ ਹੈ ਪਰਾਂ ਚਾਚੀ ਨੂੰ। ਤੁਸੀਂ ਇੱਦਾਂ ਕਰਨਾ ਪਰਾਂ ਸੁੱਖ ਨੂੰ ਕਹਿ ਦੇਣਾ ਆ ਬੂਹਾ ਬੰਦ ਰੱਖੀ ਤੇ ਰਹਿਣ ਦੀ, ਤੂੰ ਖੋਲੀ ਨਾ ਬੂਹਾ।
ਨਹੀਂ, ਉਹ ਆਂਦੀ ਮੈਂ ਇਕੱਲੀ ਨੇ ਨਹੀਂ ਰਹਿਣਾ, ਮੈਂ ਕਿੱਦਾਂ ਰਹਿਣਾ? ਹੁਣ ਮੇਰੀ ਵੀ ਮਜਬੂਰੀ ਆ, ਮੈਂ ਕੀ ਕਰਾਂ ਫਿਰ ਸਾਬੀ ਦੱਸ ਨਾ।
ਚੱਲ ਵੇਖ ਲਓ ਫਿਰ, ਚਾਚੀ ਨੂੰ ਰੱਖ ਲਓ। ਠੀਕ ਆ, ਮੈਂ ਕੋਈ ਨਹੀਂ ਇੱਦਾਂ ਕਰੀ ਜਾਊਂ ਫਿਰ, ਵਿਆਹ ਤੇ ਹੈਗਾ ਹੀ ਆ।
ਇਹ ਨਾ ਸੁੱਤਾ ਨਾ ਰਵੀਂ, ਉਹ ਨਾ ਹੋਵੇ ਤੈਨੂੰ ਵੇਖ ਲੈਣ। ਤੇ ਚਾਚੀ ਵੀ ਤੇਰੀ ਉਦਾਂ ਦੀ, ਉਹਨੇ ਤੇ ਚਾਰ ਲਾ ਕੇ ਨਾਲ ਹੋਰ ਦੱਸਣੀਆਂ ਸੁੱਖ ਉਹ ਜਾਣ ਕੇ ਡਿਆ ਈ ਓ।
ਪਰ ਇਹ ਗੱਲ ਚਾਚੀ ਨੂੰ ਕਹਿ ਦਿਓ ਵੀ ਸਾਬੀ ਨੂੰ ਥੋੜ੍ਹਾ ਥੋੜ੍ਹਾ ਦਵਾਈ ਦਾ ਪਤਾ ਲੱਗਣ ਲੱਗ ਪਿਆ, ਆਪੇ ਖਾ ਲੈਂਦਾ ਵਾ, ਇਹ ਨਾ ਮੈਨੂੰ ਰੰਗ ਬਰੰਗੀਆਂ ਦਵਾਈਆਂ ਦੇਈ ਜਾਣ।
ਨਹੀਂ, ਮੈਂ ਕਹਿ ਦੂੰਗੀ, ਮੈਂ ਕਿਹਾ ਮਾੜਾ ਮੋਟਾ ਉਹਨੂੰ ਪਤਾ ਲੱਗਦਾ ਆਪੇ ਦਵਾਈ ਖਾ ਲੈਂਦਾ ਵਾ।
ਆਹੋ।
ਚਾਹੇ ਕਹਿ ਦੂੰਗੀ, ਇੱਦਾਂ ਕਹਿ ਦੂੰਗੀ ਦਵਾਈ ਮੁੱਕੀ ਹੈ ਲਿਆਉਣ ਵਾਲੀ, ਉਹਨਾਂ ਨੂੰ ਪਤਾ ਤਾਂ ਹੈਗਾ ਹੀ ਹੈ ਲਿਆਉਣ ਵਾਲੀ ਹੈ।
ਚੱਲ ਇੱਦਾਂ ਕਰ ਲਿਓ, ਐਂ ਕਰ ਲੈਂਦੇ ਹਾਂ।
ਦਵਾਈ ਦਾ ਕੰਮ ਹੀ ਨਿਬੇੜ ਦੋ। ਹਨਾ।
ਹਾਂ, ਕਿਉਂਕਿ ਐਵੇਂ ਦਵਾਈ ਖਾ ਖਾ ਕੇ ਫਿਰ ਸ਼ਦਾਈ ਹੋਣਾ।
ਆਹੋ, ਉਹਨਾਂ ਤੇ ਆਖਣਾ ਆਹ ਗੋਲੀ ਦੇ ਦਿਓ, ਆਹ ਗੋਲੀ ਦੇ ਦਿਓ, ਤੇ ਮੈਂ ਇੱਦਾਂ ਹੀ ਕਰਦੀ ਹਾਂ ਵੀ ਦਵਾਈ ਮੈਂ ਆਣ ਕੇ ਲੈ ਕੇ ਆਊਂਗੀ।
ਆਹੋ, ਪਰ ਤੁਸੀਂ ਕੋਸ਼ਿਸ਼ ਕਰਿਓ ਸ਼ਾਮਾਂ ਤੱਕ ਮੁੜ ਜਿਓ।
ਆਹੋ, ਜੇ ਤੇ ਠੀਕ ਹੋਇਆ ਤਾਂ ਫਿਰ ਤੇ ਸ਼ਾਮਾਂ ਤੱਕ ਹੀ ਮੁੜ ਆਊਂਗੀ, ਜੇ ਨਾ ਹੋਇਆ ਤੇ ਫਿਰ ਹੋ ਸਕੇ ਦਿਹਾੜੀ ਲੱਗ ਵੀ ਜਾਊਗੀ ਤੇ।
ਚੱਲ ਕੋਈ ਗੱਲ ਨਹੀਂ।
ਪਰ ਇੰਨਾ ਮੇਰਾ ਪੁੱਤ ਹੁਣ ਪਾਣੀ ਨਾ ਪਾ ਦੀ ਕੀਤੀ ਕਰਾਈ ਤੇ, ਚੰਗਾ।
ਉਹ ਨਹੀਂ ਪਤਾ ਲੱਗਣ ਦੇਣਾ ਮਾਤਾ, ਇੰਨਾ ਚਲਾਕ ਮੈਂ ਇਹਨਾਂ ਨੂੰ, ਅਹ, ਇਹ ਕਿੱਦਾਂ ਮੈਨੂੰ ਫੜ ਲੈਣਗੇ। ਇਹ ਕੰਮ ਲੰਘ ਗਏ ਹੁਣ।
ਜਿੱਦਾਂ ਕਰਨਾ ਨਾ ਜਾਂ ਇੱਦਾਂ ਹੀ ਕਰੀਂ, ਇਹਨਾਂ ਸੁੱਖ ਕੋ ਪਿਆਰ ਨਾਲ ਪਾਣੀ ਫੜ ਲਿਆ, ਆਹ ਕਰ ਲਈ।
ਉਹ ਨਹੀਂ ਫੜਦਾ ਕੋਈ, ਤੁਸੀਂ ਟੈਨਸ਼ਨ ਨਾ ਲਓ।
ਸੌਣਾ ਵੀ ਹੋਊਗਾ ਤੇ ਧਿਆਨ ਨਾਲ ਸੌਵੀਂ।
ਧਿਆਨ ਨਾਲ ਹੁਣ ਅੱਖਾਂ ਖੋਲ੍ਹ ਕੇ ਸੌਣਾ ਮੈਂ।
ਖੋਲ ਕੇ ਸੌਣਾ, ਹਿਸਾਬ ਲਾ ਲਈ ਵੀ ਹੁਣ ਨੀਂਦ ਦੋ ਦਿਨ ਹਰਾਮ ਕਰ ਲਈ ਆਪਣੀ।
ਆਹੋ, ਅੱਗੇ ਤੇ ਮੈਨੂੰ ਆ ਬੈੱਡ 'ਤੇ ਪਿਆ ਹੋਰ ਤਰ੍ਹਾਂ ਹੋਈ ਜਾਣ ਡਿਆ, ਮੈਂ ਸੋਚਣ ਡਿਆ ਕੀ ਐਵੇਂ ਆ ਉੱਥੇ ਕਿ ਜਿਹੀ ਪਿਆ ਵਾਂ, ਨਾ ਬਾਹਰ ਗਿਆ ਉੱਦਣ ਦਾ ਨਾ ਹੋਰ।
ਕੋਈ ਗੱਲ ਨਹੀਂ ਆ, ਮੇਰੀ ਗੱਲ ਸੁਣ ਪੁੱਤ, ਅੱਗੇ ਮੈਂ ਧਿਆਨ ਰੱਖ ਲਈ, ਜਦੋਂ ਸੁੱਖ ਨੇ ਆਉਣਾ ਤੈਨੂੰ ਮੈਂ ਦੱਸ ਦਿੰਦੀ ਹਾਂ ਉਸੇ ਵੇਲੇ। ਇਹ ਨਾ ਹੋਵੇ ਤੂੰ ਸੁੱਤਾ ਹੋਵੇਂ ਰਮਾਨ ਨਾਲ ਤੇ ਉਹਨਾਂ ਕਹਿਣਾ ਉਹ ਤੇ ਠੀਕ ਠਾਕ ਹੀ ਆ ਤੇ ਸੁੱਤਾ ਚਾਚੀ, ਜੇ ਚਾਚੀ ਨੇ ਵੇਖ ਲਿਆ ਤਾਂ ਚਾਚੀ ਨੇ ਸੁੱਖ ਨੂੰ ਦੱਸ ਦੇਣਾ, ਸੁੱਖ ਨੇ ਗਾੜੀ ਆਪਣੀ ਮਾਂ ਨੂੰ ਦੱਸ ਦੇਣਾ।
ਉਹ ਕਿਤੇ ਨਹੀਂ ਦੱਸਦੀ, ਜੇ ਸੁੱਤਾ ਵੀ ਹੋਊ ਤੇ ਆਪੇ ਉਹਨਾਂ ਨੂੰ ਹੋਣਾ ਵੀ ਰੈਸਟ ਵਾਲੀ ਗੋਲੀ ਗਾਲੀ ਖਾਧੀ ਆ ਤਾਂ।
ਦਿੱਤੀ ਹੋਣੀ ਆ ਜਿਹੜੀ ਮੈਂ ਗੱਲ ਆਖਣ ਡਈ ਆ, ਰੈਸਟ ਵਾਲੀ ਗੋਲੀ ਖਾਧੀ।
ਚੰਗਾ ਬਾਬਾ, ਨਹੀਂ ਪਤਾ ਲੱਗਣ ਦਿੰਦਾ।
ਸਮਝ ਲੈ ਹੁਣ ਗੱਲ ਨੂੰ।
ਠੀਕ ਆ।
ਵੇਖ ਲਾ ਆ ਕੀਤੀ ਕਤਰੀ ਤੇ ਜੇ ਕਿਤੇ ਪੁੱਤ ਪਾਣੀ ਪਾਤਾ ਨਾ ਫੇਰ ਵੇਖੀ ਤੇਰਾ ਕੀ ਬਣੂ।
ਚੰਗਾ, ਨਹੀਂ ਪਤਾ ਲੱਗਣ ਦਿੰਦਾ। ਕੀ ਆ ਵੀ ਯਾਰ, ਹੂੰ। ਉਹ ਗੱਲ ਮੰਜੇ ਨਾਲ ਹੀ ਬੰਨਿਆ ਗਿਆ ਮੈਂ ਤੇ, ਕਿਤੇ ਸੱਚੀ ਨਾ ਸ਼ਦਾਈ ਹੋ ਜਾਂ।
ਸੁੱਖ ਪੁੱਤ ਇੱਥੇ ਬਹਿ ਗਈ ਧੁੱਪੇ ਆਣ ਕੇ?
ਹਾਂਜੀ, ਮੈਂ ਮੰਮੀ ਮਹਾਂ ਧੁੱਪ ਲੱਗੀ ਸੇਕ ਲਾਂ, ਮੀਂਹ ਨੇ ਵੀ ਅੱਗੇ ਕਿੰਨੇ ਦਿਨ ਠੰਡ ਹੀ ਕਰਤੀ, ਠੰਡ ਨਿੱਕੀ ਨਿੱਕੀ ਲੱਗੀ ਜਾਣ ਡਈ।
ਆਹ ਮੈਂ ਤੇ ਰਸੋਈ 'ਚ ਵੇਖਣ ਡਈ, ਮੈਂ ਕਿਹਾ ਉੱਥੇ ਹੋਣੀ ਆ।
ਨਹੀਂ, ਫਿਰ ਮੈਂ ਅੰਦਰੋਂ ਖਲਾਰਾ ਸਾਂਭ ਕੇ ਇੱਧਰ ਬਾਹਰ ਆ ਗਈ ਹਾਂ ਮੰਮੀ।
ਤੇ ਮੈਂ ਸਾਬੀ ਨੂੰ ਸਮਝਾਤਾ ਵਾ, ਠੀਕ ਆ।
ਠੀਕ ਹੈ ਮੰਮੀ, ਮੈਂ ਵੀ ਤੁਹਾਡੇ ਵੱਲੋਂ ਹੀ ਸੋਚਣ ਡਈ ਸੀ। ਮੈਂ ਕਿਹਾ ਵੇਖ ਲਓ ਮੰਮੀ, ਰੱਬ ਵੀ ਦੁਖੀ ਬੰਦੇ ਨੂੰ ਹੋਰ ਦੁੱਖ ਹੀ ਦਿੰਦਾ ਵਾ।
ਕੀ ਕਰਨਾ ਪੁੱਤ, ਦੁੱਖ ਹੀ ਆ, ਕਰਮਾਂ 'ਚ ਹੋਰ ਵੀ ਕੁਛ ਹੈਗਾ ਨਾ। ਮੈਂ ਪੁੱਤ ਨੂੰ ਛੱਡਣ ਜੋਗੀ ਨਾ ਉੱਥੇ ਪਿਓ ਨੂੰ ਛੱਡਣ ਜੋਗੀ, ਕੀ ਕਰਾਂ ਮੈਂ? ਮੈਂ ਤੇ ਅੱਧ ਵਿਚਕਾਲੇ ਫਸ ਗਈ ਆ।
ਚਲੋ ਕੋਈ ਨਹੀਂ ਮੰਮੀ, ਤੁਸੀਂ ਚਾਚੀ ਨੂੰ ਕਹਿ ਤਾ, ਚਾਚੀ ਨੇ ਵੀ ਆ ਜਾਣਾ, ਮੈਂ ਹੈਗੀ ਆ, ਦੋਵੇਂ ਜਣੀਆਂ ਰਲ ਮਿਲ ਕੇ ਸਾਰ ਲਾਂਗੇ, ਫਿਰ ਕੀ ਕਰਨਾ। ਤੁਸੀਂ ਕੋਸ਼ਿਸ਼ ਕਰਿਓ ਸ਼ਾਮਾਂ ਨੂੰ ਆਉਣ ਦੀ, ਚਲੋ ਜੇ ਨਾ ਆ ਜਾਓ ਫਿਰ ਵੇਖ ਲਿਓ ਆਪਣੀ ਹਿਸਾਬ ਕਿਤਾਬ ਉੱਧਰ ਦਾ ਵੀ।
ਕੋਈ ਨਹੀਂ, ਉਹ ਤੇ ਮੈਂ ਇੱਧਰ ਦਾ ਇੱਧਰ ਹੀ ਧਿਆਨ ਤੇ ਇੱਧਰ ਹੀ ਰਹਿਣਾ ਮੁੰਡੇ ਵੱਲ।
ਚਲੋ ਕੋਈ ਨਹੀਂ ਮੰਮੀ, ਆਪਾਂ ਦਵਾਈ ਦਵਾਈ ਮੈਨੂੰ ਦੱਸ ਦਿਓ ਜਿਹੜੀ ਦੇਣੀ ਜਿਹੜੀ ਨਹੀਂ।
ਉਹੋ ਹੀ ਦੱਸਣਾ ਹੀ ਦਵਾਈ। ਮੇਰੀ ਗੱਲ ਸੁਣ, ਉਹਨੂੰ ਦਵਾਈ ਬਹੁਤੀ ਨਹੀਂ ਦੇਣੀ, ਜੇ ਤੇ ਸੁੱਤਾ ਰਹੂਗਾ ਤੇ ਫੇਰ ਦਵਾਈ ਨਾ ਦਵੀਂ, ਜੇ ਨਾ ਸੌਂਗਾ ਨਾ ਫਿਰ ਮੈਂ ਰੈਸਟ ਦੀ ਗੋਲੀ ਤੈਨੂੰ ਇੱਕ ਦੇ ਜਾਨੀ ਆ ਤੇ ਉਹ ਦੇ ਦੀ ਫਿਰ।
ਹਾਂਜੀ। ਬਸ ਰੈਸਟ ਦੀ ਗੋਲੀ, ਬਾਕੀ ਹੋਰ ਕੋਈ ਦਵਾਈ ਨਹੀਂ ਦੇਣੀ ਮੰਮੀ?
ਤੈਨੂੰ ਪਤਾ ਵਾ ਜੇ ਚਾਚਾ ਤੇਰਾ ਆਇਆ ਨਹੀਂ ਆ ਤੇ ਦਵਾਈ ਲਿਆਂਦੀ ਆ।
ਤੁਸੀਂ ਕੱਲ ਪਰਸੋਂ ਕਹਿਣ ਤੇ ਨਹੀਂ ਦਵਾਈ ਦੇਣ ਡਈ ਮੈਂ।
ਉਹ ਹੈਗੀ ਸੀ, ਖਤਮ ਹੋਈ ਆ, ਹੁਣ ਮੈਂ ਇੱਧਰ ਨੂੰ ਜਾਵਾਂ ਕਿ ਦਵਾਈ ਲੈਣ ਜਾਵਾਂ?
ਠੀਕ ਹੈ ਮੰਮੀ, ਚਲੋ ਕੋਈ ਨਹੀਂ, ਮੈਂ ਤੇ ਉਦਾਂ ਪੁੱਛਣ ਡਈ, ਮੈਂ ਦਵਾਈ ਤਾਂ ਚੰਗੀ ਤਰ੍ਹਾਂ ਪੁੱਛ ਲੈਂਦੀ ਆ।
ਉਦਾਂ ਤੇ ਮੈਂ ਦਵਾਈ ਲੈਣ ਜਾਣਾ ਸੀ ਅੱਜ, ਹੁਣ ਨਵੀਂ ਮੁਸੀਬਤ ਪੈ ਗਈ, ਮੈਂ ਦੱਸ ਕੀ ਕਰਾਂ।
ਮੰਮੀ ਤੁਸੀਂ ਮਨਜੀਤ ਦੀਦੀ ਨੂੰ ਇੱਕ ਵਾਰੀ ਨਹੀਂ ਦੱਸਿਆ? ਸਾਬੀ ਮੈਨੂੰ ਪਤਾ ਲੈਣ ਹੀ ਨਹੀਂ ਆਈ ਆਪਣੇ ਭਰਾ ਦਾ।
ਪੁੱਤ ਉਹਨੂੰ ਕੀ ਫੋਨ ਲਾਉਣਾ ਵਾ, ਉਹਦੇ ਤੇ ਆਪਣੇ ਨੀ ਖਿਲਾਰੇ ਇਕੱਠੇ ਹੁੰਦੇ।
ਸਹੀ ਗੱਲ ਆ ਮੰਮੀ, ਕੋਈ ਗੱਲ ਨਹੀਂ, ਚਲੋ ਰਹਿਣ ਦੋ। ਮੈਂ ਤੇ ਉਦਾਂ ਹੀ ਗੱਲ ਕੀਤੀ ਸੀ ਵੀ ਚੱਲ ਦੀਦੀ ਨੂੰ ਫੋਨ ਕਰ ਦਿੰਦੇ, ਆਪਣੇ ਭਰਾ ਦਾ ਪਤਾ ਲੈ ਜਾਂਦੀ ਆਣ ਕੇ।
ਪੁੱਤ ਫੋਨ ਮੈਂ ਇਹ ਨਹੀਂ ਇੱਕ ਲਾਇਆ ਵਾ, ਫੋਨ ਬੜੇ ਲਾਏ ਮੈਂ, ਉਹ ਚੁੱਕਦੀ ਨਹੀਂ, ਪਤਾ ਨਹੀਂ ਉਹਦੀ ਸੱਸ ਨਹੀਂ ਗੱਲ ਕਰਾਉਂਦੀ ਕਿ ਕੀ ਚੱਕਰ ਆ ਮੈਨੂੰ।
ਹਾਂ ਚਲੋ ਕੋਈ ਗੱਲ ਨਹੀਂ ਮੰਮੀ, ਬਹਿ ਜਾਓ ਤੁਸੀਂ, ਮੈਂ ਆਪ ਬੈਠੀ, ਤੁਸੀਂ ਖਲੋਤੇ ਜੇ।
ਨਹੀਂ ਕੋਈ ਨਹੀਂ ਆ, ਬਹਿਣਾ ਕੀ ਆ, ਮੈਂ ਵੇਖਣ ਡਈ ਤੇ ਆਹੋ ਚਾਚੀ ਤੇਰੀ ਆ ਹੀ ਜਾਵੇ ਤੇ ਮੈਂ ਉਡੀਕ ਕੇ ਫੇਰ ਹੀ ਜਾਨੀ ਆ।
ਚੱਲ ਮੰਜੀ ਠਾਂ ਕਰ ਲਓ ਇੱਥੇ ਫਿਰ। ਮੰਜੀ ਠਾਂ ਕਰ ਲਓ ਤੁਸੀਂ।
ਸੁੱਖ ਓਦਾਂ ਇਹ ਆ ਪੁੱਤ ਧਿਆਨ ਰੱਖੀ ਚੰਗਾ, ਮੈਂ ਤੈਨੂੰ ਬਾਰ-ਬਾਰ ਕਹਿਣ ਡਈ ਓ।
ਕੋਈ ਨਹੀਂ ਮੰਮੀ, ਮੈਂ ਕਿਹਾ ਤੁਸੀਂ ਫਿਕਰ ਹੀ ਨਾ ਕਰੋ ਕਿਸੇ ਗੱਲ ਦਾ, ਧਿਆਨ ਰੱਖਾਂਗੇ ਆਪਾਂ ਪੂਰਾ ਹੀ।
ਇਹ ਨਾ ਸੌਂ ਸਾਂ ਨਾ ਜਾਈ, ਮੇਰੇ ਹੁੰਦਿਆਂ ਸੌਂ ਵੀ ਜਾਨੀ ਆ।
ਮੈਂ ਮੰਮੀ ਆਪਾਂ ਅੰਦਰ ਨੂੰ ਜਿੰਦਾ ਮਾਰ ਕੇ ਬਾਹਰ ਵਾਲੇ ਗੇਟ ਨੂੰ ਰੱਖਣਾ ਵਾ।
ਆਹੋ ਤੇ ਬਾਹਰ ਬੂਰ ਜੇ ਕੋਈ ਚੀਜ਼ ਦੀ ਅਵਲ ਤੇ ਚੀਜ਼ਾਂ ਸਾਰੀਆਂ ਹੈਗੀਆਂ ਘਰ, ਤੂੰ ਬਾਹਰ ਨਾ ਜਾਈ, ਚਾਚੀ ਆਪਣੀ ਨੂੰ ਕਹਿ ਦੀ।
ਕੋਈ ਨਹੀਂ, ਜੇ ਲੋੜ ਪਊ ਚਾਚੀ ਕੋਲ ਮੰਗਾ ਲਾਂਗੇ ਮੰਮੀ।
ਪੁੱਤ ਮੇਰੀ ਗੱਲ ਸੁਣ, ਸਬਜ਼ੀ ਸੁਬਜ਼ੀ ਬਣਾਏਂਗੀ ਨਾ ਤੇ ਅਦਰਕ ਤੇ ਲਸਣ ਨਾ ਪਾਈ ਇੰਨਾ, ਤੇ ਮਸਾਲਾ ਵੀ ਨਾ ਪਾਈ।
ਕੋਈ ਨਹੀਂ ਮੰਮੀ, ਅੱਗੇ ਵੀ ਘੱਟ ਹੀ ਰੱਖਦੀ ਆ ਮੈਂ।
ਤੈਨੂੰ ਪਤਾ ਵਾ ਸਾਬੀ ਨੂੰ ਤੇਜ਼ ਮਸਾਲਾ ਜਿਹੜਾ ਦੇਣਾ ਨਹੀਂ ਆ।
ਆਹੋ ਪਤਾ ਮੰਮੀ, ਅੱਗੇ ਤੇ ਦਵਾਈਆਂ ਚੱਲਦੀਆਂ ਇੰਨੀਆਂ ਗਰਮ। ਚਾਚੀ ਵੀ ਆਈ ਗਏ ਜੇ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਤੇ ਕੀ ਗੱਲ ਭੈਣ ਜੀ, ਤੁਸੀਂ ਫੋਨ ਕੀਤਾ ਸੀ ਮੈਨੂੰ?
ਪਤਾ ਨੀ ਫੋਨ ਮੈਂ ਕੀਤਾ, ਮੈਂ ਤੈਨੂੰ ਦੱਸਣ ਡਈ, ਫੋਨ ਆਇਆ ਸੀ ਵੀ ਵੀਰ ਦਾ ਵੀ ਡੈਡੀ ਨਹੀਂ ਠੀਕ ਜ਼ਿਆਦਾ ਹੀ।
ਤੇ ਕੀ ਗੱਲ ਹੋਈ ਉਹਨਾਂ ਨੂੰ?
ਪਤਾ ਨਹੀਂ ਸਾਹ ਸੂ ਰੁਕਿਆ ਹੀ ਉਹ।
ਤੂੰ ਹੋਰ ਕੋਈ ਗੱਲ ਨਹੀਂ ਕੀਤੀ ਵੀਰ ਨੇ ਫੋਨ ਤੇ?
ਹੋਰ ਮੈਨੂੰ ਕੁਛ ਵੀ ਨਹੀਂ ਦੱਸਿਆ ਉਹਨਾਂ।
ਅੱਛਾ।
ਹਾਂ ਤੇ ਉੱਥੇ ਜਾਊਂਗੀ ਤੇ ਪਤਾ ਲੱਗੂਗਾ ਹੁਣ।
ਆਹ ਫੇਰ ਹੀ ਪਤਾ ਲੱਗੂਗਾ।
ਹੁਣ ਸੁਖਵਿੰਦਰ
ਚੱਲ ਮਾਲਕ ਤੰਦਰੁਸਤ ਰੱਖੇ ਹਨਾ।
ਹਾਂ ਮੈਂ ਤੇ ਅੱਗੇ ਆਨੀ ਆ ਵੀ ਚਲੋ ਉਹਨਾਂ ਦਾ ਤੇ ਵਾਲ ਵਾ ਵਿੰਗਾ ਨਾ ਹੋਵੇ, ਮਾਂ ਪਿਓ ਤੋਂ ਬਗੈਰ ਘਰ ਕਾਹਦਾ ਹੁੰਦਾ ਵਾ।
ਵਾਲ ਨਾ ਵਿੰਗਾ ਹੋਵੇ ਪਰ ਨਾ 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 ਮਾਪੇ ਤੋਂ ਨਾਲ ਪੁੱਛਦੇ ਵੀ ਨਹੀਂ ਕੋਈ, ਮਾਪੇ ਵੀ ਧੀਆਂ ਦੇ ਜਿਹੜੇ ਮਾਪੇ
ਸੌ ਵਾਰੀ ਭੈਣ ਭਰਾ ਹੋਣ, ਭਰਜਾਈਆਂ ਹੋਣ, ਜਿੱਥੇ ਮਾਂ ਪਿਓ ਨੇ ਖਲੋ ਜਾਣਾ ਉੱਥੇ ਕੋਈ ਕੋਈ ਵੀ ਨਹੀਂ ਖਲੋਂਦਾ।
ਉੱਥੇ ਨਹੀਂ ਕੋਈ ਖਲੋਂਦਾ ਹੈਗਾ।
ਪਰ ਇਹ ਆ ਸੁਖਵਿੰਦਰ, ਹੁਣ ਨਾ ਮੈਂ ਆਪਣਾ ਪੁੱਤ ਤੇਰੇ ਸਿਰ ਤੇ ਛੱਡ ਕੇ ਚੱਲੀ ਆ, ਤੇ ਮੇਰੀ ਭੈਣ ਧਿਆਨ ਰੱਖੀ ਚੰਗਾ।
ਪਰ ਦੀਦੀ ਮੈਂ ਤਾਂ ਚੱਲੀ ਉੱਧਰ ਭੋਗ ਵਾਲੇ ਦੇ ਘਰ ਹੁਣ।
ਭੋਗ ਵਾਲੇ ਘਰ ਮੇਰੇ ਜਾਣਾ ਤੇ ਹੈਗਾ ਹੀ, ਹੁਣ ਇੱਧਰ ਮੁਸੀਬਤ ਪਈ ਆ ਤੇ ਕੀ ਕਰਾਂ ਫਿਰ ਮੈਂ।
ਤੁਸੀਂ ਨਹੀਂ ਜਾਣਾ?
ਤੇ ਫਿਰ ਹੁਣ ਮੈਂ ਕੀ ਕਰਾਂ, ਫਿਰ ਉੱਧਰ ਵੀ ਜਾਣਾ ਜ਼ਰੂਰੀ ਸੀ।
ਕੋਈ ਨਹੀਂ, ਰਹਿਣ ਦੇ, ਮਜਬੂਰੀ ਆ, ਉਹਨਾਂ ਨੂੰ ਦੱਸ ਦਵੀਂ, ਕੋਈ ਗੱਲ ਨਹੀਂ ਆ। ਹੁਣ ਜੇ ਇੱਥੇ ਇਹਨੂੰ ਕੱਲੀ ਨੂੰ ਛੱਡ ਕੇ ਗਈ ਤੇ ਜੇ ਕੋਈ ਚੀਜ਼ ਮੰਗੀ, ਤੈਨੂੰ ਪਤਾ ਉਹ ਤੇ ਹੱਥਾਂ ਚੋਂ ਨਿਕਲ ਨਿਕਲ ਜਾਂਦਾ ਵਾ।
ਹਾਂ ਹਾਂ ਆਹੋ ਤੇ ਮੈਨੂੰ ਪਤਾ।
ਤੇ ਗੇਟ ਜ਼ਰੂਰ ਬੰਦ ਕਰਕੇ ਰੱਖੀ ਚੰਗਾ, ਚਾਬੀ ਆਪਣੇ ਕੋਲ ਹੀ ਰੱਖੀ।
ਠੀਕ ਹੈ। ਠੀਕ ਹੈ।
ਚਾਚੀ ਜੀ, ਹੈਪੀ ਗੋਰਾ ਠੀਕ ਠਾਕ ਹੀ?
ਹਾਂ ਪਤਾ ਠੀਕ ਹੈ। ਤੇ ਹੋਰ ਤੂੰ ਦੱਸ, ਕਿੱਦਾਂ ਆਇਆ ਮੰਮੀ ਦਾ ਫੋਨ?
ਹਾਂਜੀ, ਆਇਆ ਸੀ ਮੰਮੀ, ਠੀਕ ਠਾਕ।
ਅੱਛਾ ਅੱਛਾ।
ਹਾਂਜੀ।
ਉਹ ਤਾਂ ਮੈਂ ਕੱਲ ਆਈ ਸੀ, ਤੂੰ ਸੁੱਤੇ ਸੀ।
ਹਾਂਜੀ ਚਾਚੀ ਜੀ, ਕੰਮ ਧੰਦਾ ਨਿਬੇੜ ਕੇ ਫਿਰ।
ਨਹੀਂ, ਮੰਮੀ ਤੇਰੀ ਤੇ ਭਾਂਡੇ ਮਾਂਜਣ ਡਈ ਸੀ।
ਆਹੋ, ਭਾਂਡੇ ਪਏ ਸੀ ਤੇ ਫਿਰ ਮੰਮੀ ਮਾਂਜਣ ਪਏ ਤੇ ਮੰਮੀ ਕਹਿੰਦੀ ਸੀ ਮੈਂ ਮਾਂਜ ਲਏ ਆ। ਫਿਰ ਮੈਂ ਸੌਂ ਗਈ ਅੰਦਰ ਜਾ ਕੇ ਚਾਚੀ ਜੀ।
ਅੱਛਾ। ਠੀਕ ਹੈ ਠੀਕ ਹੈ।
ਹਾਂਜੀ। ਹਮ, ਹੋਰ ਤੁਸੀਂ ਦੱਸੋ?
ਬਸ ਵਧੀਆ ਵਾ।
ਚਾਚਾ ਜੀ ਠੀਕ ਠਾਕ?
ਹਾਂ, ਸਭ ਵਧੀਆ ਵਾ।
ਭੋਗ ਵਾਲੇ ਘਰ ਕੀ ਸੀ ਅੱਜ?
ਉਹ ਤਾਂ ਡੈਥ ਹੋਈ ਕਿਸੇ ਦੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਉਹਨਾਂ ਦਾ ਭੋਗ ਸੀ।
ਠੀਕ ਹੈ ਠੀਕ ਹੈ ਚਾਚੀ।
ਹਾਂ, ਤੇ ਤੁਸੀਂ ਫਿਰ ਕਿੰਨਾ ਕੁ ਕਿੰਨਾ ਟਾਈਮ ਲੱਗੂਗਾ ਤੁਹਾਨੂੰ ਉੱਥੇ ਫਿਰ?
ਵੇਖੂੰਗੀ, ਜੇ ਤੇ ਠੀਕ ਹੋਣਗੇ ਫਿਰ ਸ਼ਾਮਾਂ ਨੂੰ ਆ ਜਾਊਂਗੀ, ਜੇ ਨਾ ਹੋਏ ਤੇ ਫਿਰ ਮੇਰੇ ਕੋਲ ਇੱਕ ਦਿਨ ਲੱਗ ਵੀ ਸਕਦਾ ਵਾ।
ਤੇ ਚਲੋ ਠੀਕ ਹੈ, ਫੋਨ ਕਰਕੇ ਦੱਸ ਦਿਓ ਨਾ।
ਕੋਈ ਨਹੀਂ, ਫੋਨ ਮੈਂ ਕਰੂੰਗੀ, ਪੁੱਛੂੰਗੀ ਸਾਬੀ ਦਾ ਫੋਨ ਕਰਕੇ।
ਆਹੋ, ਵੀ ਕੀ ਕੰਡੀਸ਼ਨ ਵਾ।
ਹਾਂ, ਮੈਂ ਪੁੱਛੂੰਗੀ।
ਤੇ ਸਾਬੀ ਦਾ ਫਿਰ ਦਵਾਈ ਦਵਾਈ ਦਾ ਕਿੱਦਾਂ ਵਾ?
ਦਵਾਈ ਨਾ ਸਾਬੀ ਨੂੰ, ਸਾਬੀ ਦੀ ਦਵਾਈ ਮੁੱਕੀ ਆ, ਤੈਨੂੰ ਪਤਾ ਵਾ ਲਿਆਉਣ ਵਾਲੀ ਆ ਨਾ, ਤੈਨੂੰ ਮੈਂ ਕਿਹਾ ਸੀ।
ਹਾਂਜੀ।
ਰੈਸਟ ਦੀ ਗੋਲੀ ਹੈਗੀ ਆ, ਉਹ ਮੈਂ ਸੁੱਖ ਨੂੰ ਦੱਸਤਾ ਵਾ, ਜੇ ਲੋੜ ਪਈ ਤੇ ਦੇਣੀ ਆ, ਨਹੀਂ ਤੇ ਨਹੀਂ ਦੇਣੀ ਉਹ ਵੀ।
ਠੀਕ ਹੈ।
ਕਿਉਂ ਵੀ ਦਵਾਈ ਵੀ ਜ਼ਿਆਦਾ ਦੇ ਦੇ ਕੇ ਉਹਦਾ ਅਸੀਂ ਦਿਮਾਗ ਜਿਹੜਾ ਹੋਰ ਹੌਲਾ ਪਾਈ ਜਾਂਦੇ ਆ।
ਹਾਂ, ਇਹ ਤੇ ਗੱਲ ਸਹੀ ਹੈ। ਬਹੁਤੀ ਦਵਾਈ ਤੇ ਤੁਸੀਂ ਜਦ ਕੁ ਚੱਜ ਜਨਾਬ ਕਿਸੇ ਕੋਲ ਟੈਸਟ ਟੈਸਟ ਕਰਵਾ ਕੇ ਫੇਰ ਹੀ ਦਵਾਈ।
ਤੇ ਕਿ ਸੁਖਵਿੰਦਰ ਜਾਣਾ ਸੀ ਅੱਜ ਲੈ ਕੇ, ਹੁਣ ਇਧਰੋਂ ਡੈਡੀ ਦਾ ਫੋਨ ਆ ਗਿਆ ਤੇ ਮੈਂ ਹੁਣ ਕਿੱਧਰ ਕਿੱਧਰ ਹੋ ਜਾ, ਮੈਨੂੰ ਤੇ ਆਪਣਾ ਨਹੀਂ ਕੋਈ ਪਤਾ ਲੱਗਣ ਡਿਆ ਵੀ ਕਰਾਂ ਕੀ।
ਆਹੋ। ਉਹ ਤੇ ਗੱਲ ਸਹੀ, ਟੈਨਸ਼ਨ ਚ ਬੰਦੇ ਨੂੰ ਤੁਹਾਨੂੰ ਪਤਾ ਹੀ ਹੈ। ਹੂੰ ਚਲੋ ਕੋਈ ਨਹੀਂ, ਦੇਖਦੇ ਹਾਂ, ਕੋਈ ਨਹੀਂ, ਫਿਰ ਮੈਂ ਰਵਾਂਗੀ ਇੱਥੇ ਹੀ।
ਹਾਂ, ਉਹ ਘਰ ਹੈਪੀ ਹੈਗੀ ਆ, ਹੁਣ ਧਿਆਨ ਵੀ ਰੱਖੀ।
ਆਹੋ, ਕੋਈ ਨਹੀਂ, ਜੇ ਬਹੁਤੀ ਵੀ ਲੋੜ ਪਈ ਇੱਕ ਅੱਧਾ ਚੱਕਰ ਘਰੋਂ ਲਾ ਆਇਆ ਕਰਾਂਗੀ, ਫਿਰ ਮੈਂ ਆ ਜਾਇਆ ਕਰੂੰਗੀ। ਹਨਾ।
ਹਾਂ ਚੱਲ,
ਕੋਈ ਨਹੀਂ, ਇੱਦਾਂ ਕਰ ਲਿਆ ਕਰੇ ਚਾਚੀ ਜੀ।
ਹਨਾ।
ਹਾਂਜੀ।
ਗੇਟ ਬਾਹਰੋਂ ਮਾਰ ਜਿਆ ਕਰੀ ਜਦੋਂ ਜਾਊਂ।
ਨਹੀਂ, ਗੇਟ ਬਾਹਰੋਂ ਮਾਰ ਜਾਇਆ ਕਰੂੰਗੀ ਫਿਰ, ਵੀ ਚੱਲ ਇਹ ਵੀ ਹੁਣ ਕੱਲੀ ਨੂੰਹ ਦੀ, ਤੈਨੂੰ ਕਿਸੇ ਨੂੰ ਕੀ ਪਤਾ ਵੀ ਬਾਹਰ ਕੌਣ ਆਇਆ ਕੌਣ ਨਹੀਂ, ਕੋਈ ਐਵੇਂ ਆਣ ਕੇ ਖੜਕਾਉਂਦਾ ਰਹੋ।
ਹਾਂ, ਲੋਕ ਲੋਕ ਲਾ ਜਿਆ ਕਰੀ।
ਨਹੀਂ, ਲੋਕ ਲਾ ਕੇ ਜਾਊਂਗੀ।
ਹਾਂਜੀ ਚਾਚੀ ਜੀ।
ਹਨਾ, ਖੜਕਾ ਕੇ ਆਪੇ ਕੋਈ ਚਲ ਜੂਗਾ ਵੀ ਘਰ ਨਹੀਂ ਹੈਗਾ।
ਠੀਕ।
ਹਨਾ, ਤੇ ਕੋਈ ਗੱਲ ਨਹੀਂ, ਇਹ ਵੀ ਨਾਲ ਹੀ ਹੈ ਮੇਰੇ, ਰਲ ਮਿਲ ਕੇ ਸਾਂਭ ਲਾਂਗੇ ਦੋਵੇਂ ਜਾਣੀਆਂ।
ਹਾਂਜੀ, ਤਾਂ ਹੀ ਤੇ ਮੰਮੀ ਨੂੰ ਫੋਨ ਕਹਿ ਕੇ ਤੁਹਾਨੂੰ ਲਵਾਇਆ ਸੀ ਵੀ ਚਾਚੀ ਨੂੰ ਫੋਨ ਲਾ ਦਿਓ, ਚਾਚੀ ਚੱਲ ਆ ਜੇ ਵਿਚਾਰੀ ਲਾਗੇ।
ਹਾਂਜੀ।
ਇਹੋ ਹੀ ਮੈਂ ਆਖਣ ਡਈ ਆ, ਮੈਂ ਤਦ ਕਰਕੇ ਤੈਨੂੰ ਛੱਡ ਕੇ ਚੱਲੀ ਆ ਵੀ ਤੂੰ ਸਿਆਣੀ ਆ, ਇਹ ਸੌਂ ਸੂੰ ਵੀ ਜਾਂਦੀ ਆ ਕਈ ਵਾਰੀ।
ਨਹੀਂ, ਜਦੋਂ ਤੇ ਨਾ ਘਰ ਹੋਊਗਾ ਫਿਰ ਉਹਨੇ ਵਿਚਾਰੇ ਨੇ ਕਿੱਥੇ ਸੌਣਾ, ਉਹ ਤਾਂ ਤੁਹਾਡੇ ਸਿਰ ਤੇ ਸੌ ਜਾਂਦੀ ਆ ਵੀ ਚੱਲ ਕੋਈ ਨਹੀਂ, ਮੰਮੀ ਹੈਗੀ ਆ, ਬੇਫਿਕਰੇ ਹੋ ਜਾਂਦੀ।
ਹਾਂਜੀ। ਆ ਇਕੱਲੇ ਬੰਦੇ ਨੂੰ ਚਾਚੀ ਜੀ ਉੱਦਾਂ ਵੀ ਡਰਨਾ ਹੀ ਨਹੀਂ ਨੀਂਦ ਆਉਂਦੀ।
ਇਕੱਲੇ ਬੰਦੇ ਨੂੰ ਕਿ ਨੀਂਦ ਕਿੱਥੋਂ ਆਉਣੀ ਇਹਨੂੰ ਇਕੱਲੀ ਨੂੰ, ਫਿਰ ਨਾਲੇ ਉਹਦਾ ਧਿਆਨ ਸਾਬੀ ਵੱਲ ਵੀ ਹੋਣਾ ਵਾ।
ਹਾਂਜੀ।
ਸੁੱਖ ਪੁੱਤ, ਸੁੱਖ ਪੁੱਤ, ਸੁੱਖ ਤੇਰੀ ਮੰਮੀ ਨਹੀਂ ਆਈ?
ਹਾਂਜੀ ਚਾਚੀ, ਹਾਂਜੀ ਚਾਚੀ, ਹਾਂਜੀ ਚਾਚੀ।
ਮੰਮੀ ਨਹੀਂ ਪਤਾ ਲੈਣ ਪਤਾ ਲੈਣ ਪਤਾ ਲੈਣ ਆਏ ਆਏ ਆਏ।
ਆਏ ਹੀ ਚਾਚੀ ਜੀ, ਚਾਚੀ ਜੀ ਮੰਮੀ ਦੇ। ਹਾਂਜੀ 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 ਹਾਂਜੀ।